ਲਓ ਜੀ, ਵਿਸਾਖੀ ਦੀਆਂ ਸਾਰਿਆਂ ਨੂੰ ਵਧਾਈਆਂ। ਖਾਲਸਾ ਸਾਜਨਾ ਦਿਵਸ ਤੇ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਤਖ਼ਤ ਸਾਹਿਬ ਤੇ। ਦੇਖੋ ਸੰਗਤਾਂ ਦਾ ਭਾਰੀ ਰਸ। ਅੱਗੇ ਵੀ ਆਉਂਦੇ ਹੁੰਦੇ, ਅੱਗੇ ਆਪਾਂ ਇੱਕ ਦੋ ਦਿਨ ਪਹਿਲਾਂ ਆ ਜਾਂਦੇ ਹੁੰਦੇ ਆ। ਅੱਜ ਆਪਾਂ ਵਿਸਾਖੀ ਵਾਲੇ ਦਿਨ ਆਏ ਆ। ਦੇਖੋ ਬਹੁਤ ਭਾਰੀ ਰਸ। ਲਓ ਦੇਖੋ, ਕਰੋ ਦਰਸ਼ਨ ਤੁਸੀਂ ਵੀ। ਆਪਾਂ ਵੀ ਚੱਲਦੇ ਹਾਂ ਤਖਤ ਤੇ, ਟੇਕਦੇ ਹਾਂ ਮੱਥਾ ਤੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਅੱਜ ਤਾਂ ਬਹੁਤ ਰਸ ਹੈ, ਬਹੁਤ ਜ਼ਿਆਦਾ ਭਾਰੀ ਰਸ। ਲਓ ਜੀ, ਨਾਲ ਦੀ ਨਾਲ ਤੁਸੀਂ ਵੀ ਕਰੋ ਦਰਸ਼ਨ, ਬਣੇ ਰਹੋ ਵੀਡੀਓ ਨਾਲ, ਅੱਗੇ ਸ਼ੇਅਰ ਕਰ ਦਿਓ।
ਆਪੇ ਗੁਰ ਚੇਲਾ, ਆਪੇ ਗੁਰੂ ਸੀਗੇ, ਆਪੇ ਚੇਲਾ ਸੀਗੇ। ਅੱਜ ਦੇ ਕੀ ਕਹਿੰਦੇ ਨੇ, ਕੰਨਾਂ ਬਾਟੀ ਤੂੰ ਮੇਰਾ ਚੇਲਾ, ਮੈਂ ਤੇਰਾ ਗੁਰੂ। ਐ ਥੋੜੀ ਬਣ ਜੂਗਾ ਚੇਲਾ ਤੇ ਗੁਰੂ। ਪੰਜਾਂ ਨੇ ਸਿਰ ਲਏ, ਫੇਰ ਉੱਥੇ ਮਹਾਰਾਜ ਜੀ ਨੇ ਉਹਨਾਂ ਨੂੰ ਪੰਜਾਂ ਨੂੰ ਛਕਾਇਆ ਅੰਮ੍ਰਿਤ, ਆਪ ਉਹਨਾਂ ਤੋਂ ਛਕਿਆ। ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸਹੇਲਾ, ਆ ਪ੍ਰਗਟਿਓ ਮਰਦ ਗੰਮੜਾ ਬਰਿਆਮ ਕੇਲਾ, ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ।
ਖਾਲਸਾ ਜੀ ਦੱਸ ਰਹੇ ਨੇ ਸਿੱਖ ਇਤਿਹਾਸ ਬਾਰੇ।
ਅੱਜ ਦੇ ਦਿਨ ਦੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਵਿਖੇ, ਗੁਰੂ ਪਿਆਰਿਓ, ਕੇਸਗੜ੍ਹ ਸਾਹਿਬ ਵਿਖੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ।
ਪਹਿਲਾਂ ਸਰੋਵਰ ਤੇ ਆਪਾਂ ਕਰ ਲਈਏ ਪੰਜ ਇਸ਼ਨਾਨਾਂ, ਫਿਰ ਚੱਲਾਂਗੇ ਤਖਤ ਤੇ। ਸੰਗਤਾਂ ਦਾ ਬਹੁਤ ਭਾਰੀ ਰਸ ਹੈ। ਸਰੋਵਰ ਤੇ ਪੰਜ ਇਸ਼ਨਾਨਾਂ ਕਰਕੇ ਆਪਾਂ ਟੇਕਦੇ ਹਾਂ ਤਖਤ ਸਾਹਿਬ ਤੇ ਮੱਥਾ। ਤੁਸੀਂ ਵੀ ਨਾਲ ਦੀ ਨਾਲ ਬਣੇ ਰਹੋ ਵੀਡੀਓ ਨਾਲ, ਕਰੋ ਦਰਸ਼ਨ ਸੰਗਤਾਂ ਦੇ ਤੇ ਗੁਰੂ ਸਾਹਿਬ ਦੇ। ਅੱਜ ਰਸ ਬਹੁਤ ਭਾਰੀ ਹੈ। ਇੱਥੋਂ ਲੈ ਕੇ ਲਾਈਨਾਂ ਲੱਗ ਗਈਆਂ। ਦੇਖੋ, ਪੂਰਾ ਘੰਟਾ ਇੱਕ ਲੱਗੂ ਮੱਥਾ ਟੇਕਣ ਤੇ। ਹੌਲੀ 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 ਜਾਣ ਜਾਊਗਾ, ਸੰਗਤ ਬਹੁਤ ਆ।
ਚਲੋ ਅੱਗੇ ਫਿਰ ਦਿਖਾਉਣੇ ਆ ਤੁਹਾਨੂੰ। ਦੇਖੋ ਜੀ, ਇੱਕ ਤਾਂ ਗਰਮੀ ਵਾਲੀ ਆ, ਇੱਕ ਸੰਗਤਾਂ ਦਾ ਰਸ ਵਾਲਾ। ਆ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਗੁਰੂ ਦੇ ਸ਼ਾਸਤਰ ਪਏ ਆ। ਪਹਿਲੀ ਵਾਰ ਇੰਨਾ ਰਸ ਦੇਖਿਆ ਆਪਾਂ ਤਾਂ। ਡੇਢ ਘੰਟੇ ਚ ਮੱਥਾ ਟੇਕਿਆ ਪੂਰਾ। ਦਿਖਾਉਣੇ ਆ ਤੁਹਾਨੂੰ ਵੀ ਰਸ। ਅੱਗੇ ਵਿਸਾਖੀ ਤੋਂ ਪਹਿਲਾਂ ਆ ਜਾਂਦੇ ਹੁੰਦੇ ਇੱਕ ਦਿਨ। ਦੇਖੋ,
ਕੋਈ ਅੱਖਾਂ ਤੋਂ ਮਨਾਖਾ ਹੋਵੇ ਤੇ ਉਸ ਨੂੰ ਰਸਤਾ ਪਾਰ ਕਰਾਉਣ ਦੇ ਵਿੱਚ
ਥੱਲੇ ਬਣਿਆ ਭੋਰਾ ਸਾਹਿਬ, ਸਰੋਵਰ ਆ ਥੱਲੇ ਵੀ। ਬਹੁਤ ਭਾਰੀ ਰਸ ਹੈ।
ਇਹਦੇ ਤੋਂ ਬਿਨਾਂ ਹੋਰ ਕੋਈ ਕਾਰਨ ਨਹੀਂ।
ਇੱਥੇ
ਸਰੀਰ ਤੈਨੂੰ ਇਸੇ ਕਰਕੇ ਹੋਰ ਇਸ ਸਰੀਰ ਦਾ ਕੋਈ ਕਾਰਨ ਨਹੀਂ ਹੈ। ਬਾਕੀ ਸਾਰੇ ਸਹਾਇਕ ਕਾਰਨ ਜਿੰਨੇ ਵੀ ਕਰਦਾ ਪਿਆ ਹੈ।
ਵਿਸਾਖੀ ਦੇ ਸੰਗਤਾਂ ਪਹੁੰਚੀਆਂ ਹੋਈਆਂ ਨੇ।
ਪਹਿਲ ਦੇ ਆਧਾਰ ਤੇ ਆਪਣੇ ਜੀਵਨ ਦਾ ਯਤਨ ਕਰ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈ, ਸਤਿਗੁਰੂ ਦੀ ਪਵਿੱਤਰ ਬਾਣੀ ਪੜ੍ਹ, ਬਾਣੀ ਗਾ, ਵਿਚਾਰ ਕਰ ਤੇ ਵਿਚਾਰ ਕੇ ਆਪਣੇ ਜੀਵਨ ਵਿੱਚ ਉਸ ਨੂੰ ਅਮਲੀ ਜਾਮਾ ਪਹਿਨਾ।
ਮਸਾਂ ਵਾਰੀ ਆਉਂਦੀ ਹੈ। ਦੇਖੋ।
ਸਤਿਗੁਰੂ ਦੇ ਉਪਦੇਸ਼ਾਂ ਨੂੰ ਗ੍ਰਹਿਣ ਕਰਕੇ ਉਹਨਾਂ ਉਪਦੇਸ਼ਾਂ ਦੇ ਵਿੱਚ ਪਰਪੱਕ ਕਰ ਲੈ ਆਪਣੇ ਆਪ ਨੂੰ।
ਬਾਕੀ ਅੱਗੇ ਦਿਖਾਉਣਾ ਚੱਲ ਕੇ ਆਪਾਂ।
ਜੋੜਿਆ ਵਾਲੇ ਪਾਸੇ ਆ ਜਾਓ ਯਾਰ।
ਲਓ ਜੀ, ਆਪਾਂ ਮੱਥਾ ਮੁੱਥਾ ਟੇਕ ਕੇ ਹੋ ਗਏ ਵਾਪਸ। ਦੇਖੋ, ਇੱਥੇ ਹੀ ਕਾਨਫਰੰਸਾਂ ਨੇਗੀਆਂ, ਪੰਥਕ ਵਾਲਿਆਂ ਦੀ ਵੀ ਤੇ ਦੂਜਿਆਂ ਦੀ, ਅਕਾਲੀ ਵਾਲਿਆਂ ਦੀ ਵੀ। ਬਹੁਤ ਭੀੜ ਤੇ ਚੰਡੋਲਾਂ ਵੱਡੀਆਂ ਵੱਡੀਆਂ।
ਚੱਲੋ ਕਰਾਂ ਦੇਖੋ।
ਉਹਨਾਂ ਵੱਲੋਂ ਬੇਅੰਤ ਭੇਜਿਆ ਜਾਂਦਾ ਹੈ। ਲੇਕਿਨ
ਇਹ ਤੋਂ ਬਾਅਦ ਚੱਲਾਂਗੇ ਆਪਾਂ ਆਪਣੇ ਪਿੰਡ ਵਾਲਿਆਂ ਦੇ ਲੰਗਰ ਤੇ, ਉੱਥੇ ਛਕਾਂਗੇ ਲੰਗਰ।
ਅਤੇ ਨਾਗਰਿਕ ਧਾਰਨੀ ਵਾਲਾ ਜੋ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਸੰਗਤਾਂ, ਉਹਨਾਂ ਵੱਲੋਂ ਸੌ ਸੌ ਰੁਪਏ ਭੇਜਿਆ ਜਾਂਦਾ ਔਰ ਧੰਨਵਾਦ ਕੀਤਾ ਜਾਂਦਾ ਹੈ।
ਬਾਕੀ ਕਿਹੜੇ ਕਿਹੜੇ ਭਰਾ ਆਏ ਨੇ, ਦਰਸ਼ਨ ਕਰਕੇ ਗਏ ਨੇ, ਜਰੂਰ ਕਮੈਂਟ ਕਰਕੇ ਦੱਸਿਓ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਕਿਰਪਾ ਹੱਕਦਾਰ ਫਤਿਹ ਬਖਸ਼ਿਸ਼ ਕਰਨ।
ਅੱਜ ਤਾਂ ਬੜਾ ਰਸ਼ ਸੀਗਾ
ਪਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਓ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਅਤੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਅਰਜ਼ ਕਰਦੇ ਹਾਂ ਪ੍ਰਧਾਨ ਬਣਨ ਤੇ।
ਤੇ ਗਰਮੀ ਸੀ। ਚਲੋ ਠੀਕ ਹੈ ਬਾਈ ਜੀ।
ਸਤਿਗੁਰੂ ਪਾਤਸ਼ਾਹ।